ਦੋਸਤੋ, ਆਪਾਂ ਸਭ ਨੇ ਇੱਕ ਅਸ਼ਲੀਲ ਵੀਡੀਓ ਦੇਖੀ ਹੈ ਭਗਵੰਤ ਸਿੰਘ ਮਾਨ, ਚੀਫ ਮਿਨਿਸਟਰ ਪੰਜਾਬ ਦੀ। ਉਸ ਬਾਰੇ ਅੱਜ ਮੈਂ ਤੁਹਾਡੇ ਨਾਲ ਇਹ ਗੱਲ ਕਹਿਣਾ ਚਾਹੁੰਦਾ ਕਿ ਇਹ ਵੀਡੀਓ ਜਿਹੜੀ ਆ ਇੱਕ ਵਿਅਕਤੀ ਵਿਸ਼ੇਸ਼ ਦੀ ਨਹੀਂਗੀ। ਭਗਵੰਤ ਮਾਨ ਨਾਰਮਲ ਕੋਰਸ ਵਿੱਚ ਕਮੇਡੀਅਨ ਹੁੰਦਾ, ਕੋਈ ਇੰਡੀਵਿਜੂਅਲ ਹੁੰਦਾ ਤਾਂ ਉਹਦੀ ਇਸ ਤਰ੍ਹਾਂ ਦੀ ਵੀਡੀਓ ਆ ਜਾਂਦੀ, ਚਲੇ ਜਾਂਦੀ, ਕੋਈ ਲੋਕਾਂ ਦੇ ਮਨ ਵਿੱਚ ਸ਼ੱਕ ਸ਼ੁਬਾ ਰਹਿ ਜਾਂਦਾ, ਉਹਦੇ ਨਾਲ ਚੱਲ ਜਾਣੀ ਸੀ ਗੱਲ। ਪਰ ਅੱਜ ਉਹ ਪੰਜਾਬ ਦਾ ਮੁੱਖ ਮੰਤਰੀ ਹੈ ਔਰ ਅਗਰ ਪੰਜਾਬ ਦੇ ਮੁੱਖ ਮੰਤਰੀ ਤੇ ਆ ਚੀਚੀ ਜਿੰਨਾ ਵੀ ਇਲਜ਼ਾਮ ਲੱਗੇ, ਚੀਚੀ ਜਿੰਨਾ ਵੀ, ਤਾਂ ਮੈਂ ਸਮਝਦਾ ਕਿ ਉਹਦੇ ਨਾਲ ਕਿਹਦੀ ਤੋਹੀਨ ਹੋ ਰਹੀ ਆ? ਪੰਜਾਬੀਆਂ ਦੀ ਤੋਹੀਨ ਹੋ ਰਹੀ ਆ, ਆ ਪੱਗ ਬੰਨਣ ਵਾਲੇ ਸਿੱਖਾਂ ਦੀ ਤੋਹੀਨ ਹੋ ਰਹੀ ਵਰਲਡ ਵਾਈਡ। ਇਸ ਲਈ ਇਹਦਾ ਹੱਲ ਕੀ ਸੀਗਾ? ਇਹਦਾ ਹੱਲ ਇਹ ਸੀਗਾ ਕਿ ਅਗਰ ਪੰਜਾਬ ਸਰਕਾਰ ਕਹਿ ਰਹੀ ਆ ਕਿ ਜੀ ਇਹ ਤਾਂ ਬਿਲਕੁਲ ਡੀਪ ਫੇਕ ਵੀਡੀਓ ਆ ਜੀ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਜੀ, ਤੇ ਫਿਰ ਜੇ ਇੰਨਾ ਇਹਨਾਂ ਨੂੰ ਕੌਨਫੀਡੈਂਸ ਆ ਤੇ ਫਿਰ ਇਹਨਾਂ ਨੇ ਇਸ ਵੀਡੀਓ ਦੀ ਫੋਰੈਂਸਿਕ ਲੈਬੋਰੇਟਰੀ ਤੋਂ ਜਾਂਚ ਕਿਉਂ ਨਹੀਂ ਕਰਾਈ? ਬਿਨਾਂ ਫੋਰੈਂਸਿਕ ਲੈਬੋਰੇਟਰੀ ਦੀ ਜਾਂਚ ਤੋਂ ਇੱਕ ਤਰਫਾ ਹੀ, ਜਿਹਨੂੰ ਕਹਿੰਦੇ ਐਕਸ ਪਾਰਟੀ, ਇਹ ਐਲਾਨ ਕਰਤਾ ਕਿ ਜੀ ਇਹ ਤਾਂ ਡੀਪ ਫੇਕ ਵੀਡੀਓ ਆ ਜੀ, ਇਹ ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵੀਡੀਓ ਆ ਜੀ, ਇਹ ਤਾਂ ਬੀਜੇਪੀ ਵਾਲਿਆਂ ਨੇ ਬਣਾ ਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਚਾੜ ਦਿੱਤੀ ਆ। ਇਹ ਤਾਂ ਕੋਈ ਤੁਕ ਨਹੀਂ ਹੈ, ਇਹ ਕੋਈ ਦਲੀਲ ਨਹੀਂਗੀ। ਔਰ ਤੁਹਾਨੂੰ ਯਾਦ ਹੋਵੇਗਾ ਜਦੋਂ ਮੈਂ ਇੱਕ ਮਿਨਿਸਟਰ ਲਾਲਚੰਦ ਕਟਾਰੂਚੱਕ ਦੀ ਇਸ ਤਰ੍ਹਾਂ ਦੀ ਇੱਕ ਸੈਕਸ ਟੇਪ ਇੱਕ ਨੌਜਵਾਨ ਮੁੰਡੇ ਦੇ ਨਾਲ ਅਸ਼ਲੀਲ ਹਰਕਤਾਂ ਕਰਦੇ ਦੀ ਉਸ ਵਕਤ ਦੇ ਗਵਰਨਰ ਪੁਰੋਹਿਤ ਸਾਹਿਬ ਨੂੰ ਮਿਲ ਕੇ ਦਿੱਤੀ ਸੀਗੀ, ਤਾਂ ਉਹਨਾਂ ਨੇ ਵੀ ਐਵੇਂ ਰਿਜੈਕਟ ਨਹੀਂ ਕਰਤੀ ਸੀ, ਉਹਨਾਂ ਨੇ ਐਵੇਂ ਠੰਡੇ ਬਸਤੇ 'ਚ ਨਹੀਂ ਪਾਤੀ ਸੀ। ਉਹਨਾਂ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬੋਰੇਟਰੀ ਕੋਲੋਂ ਉਸ ਵੀਡੀਓ ਨੂੰ, ਕਲਿੱਪ ਨੂੰ, ਉਹਦੀ ਜਾਂਚ ਕਰਾਈ। ਫੋਰੈਂਸਿਕ ਲੈਬ ਨੇ ਕਹਿਤਾ ਕਿ ਇਹ ਵੀਡੀਓ ਜਿਹੜੀ ਆ ਇਹ ਬਿਲਕੁਲ ਜੈਨੂਅਨ ਆ, ਇਹਦੇ ਤੇ ਕਿਸੇ ਦਾ ਛੇੜਛਾੜ ਨਹੀਂ ਕੀਤੀ ਗਈ, ਇਹਦੀ ਕਿਸੇ ਤਰ੍ਹਾਂ ਦੀ ਐਡੀਟਿੰਗ ਨਹੀਂ ਕੀਤੀ ਗਈ। ਉਹ ਗੱਲ ਅਲੱਗ ਆ ਕਿ ਭਗਵੰਤ ਮਾਨ ਦੀ ਸਰਕਾਰ ਨੇ ਆਪਣੇ ਮੰਤਰੀ ਨੂੰ ਬਚਾਇਆ, ਸਾਨੂੰ ਕੋਈ ਫਰਕ ਨਹੀਂ ਪਿਆ ਉਸ ਬਚਾਉਣ ਦੇ ਨਾਲ। ਤੋਹੀਨ ਜਿਹੜੀ ਆ, ਬੇਇੱਜ਼ਤੀ ਜਿਹੜੀ ਆ, ਉਹ ਕਟਾਰੂ ਚੱਕ ਸਮੇਤ ਭਗਵੰਤ ਮਾਨ ਦੀ ਸਮੁੱਚੀ ਸਰਕਾਰ ਦੀ ਦੁਨੀਆ ਭਰ ਦੇ ਵਿੱਚ ਬੈਠੇ ਪੰਜਾਬੀਆਂ ਦੀ ਹੋਈ ਹੈ। ਬਿਲਕੁਲ ਉਸੇ ਤਰ੍ਹਾਂ ਦਾ ਹੁਣ ਇੱਕ ਨਵਾਂ ਸੀਨ ਆਇਆ ਔਰ ਜਿਹੜਾ ਇਹ ਕਹਿ ਦੇਣਾ ਕਿ ਉਹ ਬੰਦੇ ਦੇ ਉੱਤੇ ਚਾਰ ਮੁਕੱਦਮੇ ਦਰਜ ਹੈ ਜੀ, ਉਹ ਤਾਂ ਹਿੰਦੁਸਤਾਨ ਦੀ ਅਦਾਲਤਾਂ ਦਾ ਭਗੌੜਾ, ਉਹ ਸੌ ਵਾਰੀ ਭਗੌੜਾ ਹੋਵੇ। ਕੁਐਸਚਨ ਹੈ ਕਿ ਜਿਹੜਾ ਇੱਕ ਵੀਡੀਓ ਪਬਲਿਕ ਡੋਮੇਨ 'ਚ ਅੱਜ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਭਗਵੰਤ ਮਾਨ ਵਰਗੀ ਸ਼ਕਲ ਦਾ ਆਦਮੀ, ਉਹਦੇ ਤੇ ਇਹ ਇਲਜ਼ਾਮ ਲੱਗ ਰਹੇ ਨੇ ਕਿ ਉਹ ਕੁਝ ਰਸ਼ੀਅਨ ਔਰਤਾਂ ਦੇ ਨਾਲ ਬਦਫੈਲੀ ਕਰਨ ਦੀ ਤਿਆਰੀ ਕਰ ਰਿਹਾ ਹੈ ਜਾਂ ਸ਼ਰਾਬ ਪੀ ਰਿਹਾ ਹੈ ਉਹਨਾਂ ਦੇ ਨਾਲ ਬੈਠ ਕੇ, ਉਹਦੇ ਨਾਲ ਹੇਠੀ ਕਿਹਦੀ ਹੋ ਰਹੀ ਆ? ਸਮੁੱਚੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੀ ਹੇਠੀ ਹੋ ਰਹੀ ਆ। ਅਗਰ ਫਰਜ਼ ਕਰੋ ਇਹੀ ਇੰਡੀਪੈਂਡੈਂਟ ਲੈਬੋਰੇਟਰੀ ਤੋਂ ਪੰਜਾਬ ਸਰਕਾਰ ਉਹਦੀ ਫੋਰੈਂਸਿਕ ਲੈਬੋਰੇਟਰੀ ਤੋਂ ਜਾਂਚ ਕਰਾ ਦਿੰਦੀ, ਔਰ ਬਲਕਿ ਬਿਹਤਰ ਇਹ ਹੁੰਦਾ ਕਿ ਪੰਜਾਬ ਚੋਂ ਨਾ ਕਰਾਉਂਦੀ, ਕਿਉਂਕਿ ਪੰਜਾਬ ਦੀ ਕ੍ਰੈਡੀਬਿਲਿਟੀ ਫੋਰੈਂਸਿਕ ਲੈਬ ਦੀ ਡਾਕਟਰ ਵਿਜੇ ਸਿੰਗਲਾ ਜਿਹੜਾ ਮਿਨਿਸਟਰ, ਉਹਦੀ ਆਡੀਓ ਦੇ ਵਿੱਚ ਉਹਦਾ ਖੁਲਾਸਾ ਹੋ ਚੁੱਕਾ ਵਾ। ਇਹਨਾਂ ਨੇ ਉਹਨੂੰ ਕਲੀਨ ਚਿੱਟ ਦੇ ਦਿੱਤੀ ਕਿ ਜੀ ਇਹ ਆਡੀਓ ਜਿਹੜੀ ਸੀ ਡਾਕਟਰ ਵਿਜੇ ਸਿੰਗਲਾ ਦੀ ਉਹ ਠੇਕੇਦਾਰ ਦੇ ਨਾਲ ਜਾਲੀ ਸੀ। ਲੇਕਿਨ ਉਸੇ ਹੀ ਫੋਰੈਂਸਿਕ ਲੈਬ ਸ਼ਾਇਦ ਖਰੜ ਦੀ, ਇੱਕ ਡਿਪਟੀ ਡਾਇਰੈਕਟਰ ਨੇ ਮੂਹਰੇ ਆਣ ਕੇ ਕਿਹਾ ਕਿ ਇਹ ਸਰਾਸਰ ਗਲਤ ਰਿਪੋਰਟ ਹੈ, ਇਹ ਜਿਹੜੀ ਆਡੀਓ ਸੀ ਡਾਕਟਰ ਵਿਜੇ ਸਿੰਗਲਾ ਦੀ ਬਿਲਕੁਲ ਜੈਨੂਇਨ ਸੀਗੀ, ਇਸ ਲਈ ਇਹਦੀ ਜਾਂਚ ਹੋਣੀ ਬਹੁਤ ਬਹੁਤ ਲਾਜ਼ਮੀ ਆ। ਇਹ ਸਾਡੇ ਵਕਾਰ ਦਾ ਸਵਾਲ ਆ ਔਰ ਮੈਂ ਅਰਦਾਸ ਕਰਦਾ ਕਿ ਭਗਵੰਤ ਮਾਨ, ਔਰ ਆਸ ਵੀ ਕਰਦਾ ਵਾਂ ਕਿ ਇਦਾਂ ਦੀਆਂ ਘਟੀਆ ਹਰਕਤਾਂ ਦੇ ਵਿੱਚ ਸਾਡਾ ਚੀਫ ਮਿਨਿਸਟਰ ਇਨਵੋਲਵ ਨਹੀਂ ਹੋਵੇਗਾ। ਪਰ ਅੱਜ ਕੀ ਹੋ ਰਿਹਾ ਵਾ ਕਿ ਅੱਧੇ ਪਚੱਧੇ ਲੋਕ ਇਸ ਨੂੰ ਸਵੀਕਾਰ ਕਰ ਰਹੇ ਆ, ਅੱਧੇ ਪਚੱਧੇ ਲੋਕ ਕਹਿ ਰਹੇ ਨੇ ਸਰਕਾਰ ਦੇ ਕਹਿਣ ਦੇ ਉੱਤੇ, ਮੀਡੀਆ ਦੇ ਕਹਿਣ ਦੇ ਉੱਤੇ ਕਿ ਇਹ ਤਾਂ ਇੱਕ A I ਦਾ ਔਰ ਡੀਪ ਫੇਕ ਵੀਡੀਓ ਦਾ ਕੰਮ ਹੈ, ਇਹ ਜਾਲੀ ਵੀਡੀਓ ਆ। ਪਰ ਜਿਹੜੇ ਅੱਧੇ ਲੋਕਾਂ ਦੇ ਮਨ ਵਿੱਚ ਸ਼ੁਬਾ ਰਹਿ ਜਾਣਾ, ਕਿਉਂਕਿ ਬਹੁਤ ਜ਼ਿਆਦਾ ਵਾਇਰਲ ਹੋ ਗਈ ਬਹੁਤ ਸਾਰੀਆਂ ਸੋਸ਼ਲ ਸਾਈਟਸ ਦੇ ਉੱਤੇ, ਤੇ ਉਹਦਾ ਤਾਂ ਫਿਰ ਜਿਹੜਾ ਸ਼ੱਕ ਪੰਜਾਹ ਪਰਸੈਂਟ ਲੋਕਾਂ ਦੇ ਮਨਾਂ ਵਿੱਚ ਸ਼ੱਕ ਸਦਾ ਹੀ ਰਹਿ ਜਾਣਾ ਵਾ। ਔਰ ਜਿਹੜੇ ਵੀ ਕਿਤੇ ਦੁਨੀਆ ਦੇ ਨਿਰਪੱਖ ਲੋਕ ਦੇਖ ਰਹੇ ਨੇ, ਉਹਦੇ ਚ ਜਿੱਦਾਂ ਮੈਂ ਦੁਬਾਰਾ ਦੁਬਾਰਾ ਕਹਿ ਰਿਹਾ, ਉਹਦੇ ਚ ਤੁਹਾਡੀ ਸਾਰਿਆਂ ਦੀ, ਆਪਣੇ ਸਾਰਿਆਂ ਦੀ ਤੋਹੀਨ ਹੋਣ ਦਾ ਚਾਂਸ ਹੈ। ਇਸ ਲਈ ਮੈਂ ਇੱਕ ਵਾਰ ਫਿਰ ਇਸ ਗੱਲ ਦੇ ਉੱਤੇ ਜ਼ੋਰ ਦਊਂਗਾ ਕਿ ਕਿਰਪਾ ਕਰਕੇ ਇਸ ਵੀਡੀਓ ਨੂੰ, ਕਿਉਂਕਿ ਉਸ ਬੰਦਾ ਉਹ ਬੰਦਾ ਕਹਿ ਰਿਹਾ ਕਿ ਅਗਲੇ ਆਉਣ ਵਾਲੇ ਪੰਜ ਚਾਰ ਦਿਨ ਦੇ ਵਿੱਚ ਮੈਂ ਛੇ ਸੱਤ ਅੱਠ ਵੀਡੀਓਜ਼ ਹੋਰ ਰਿਲੀਜ਼ ਕਰੂੰਗਾ, ਤੇ ਤੁਸੀਂ ਕਿੰਨਿਆਂ ਨੂੰ ਨਕਾਰੋਗੇ ਕਿ ਇਹ ਵੀ ਗਲਤ ਹੈ, ਇਹ ਵੀ ਗਲਤ ਹੈ, ਇਹ ਵੀ ਗਲਤ ਹੈ? ਕਿਸੇ ਜੇ ਕੋਈ ਕ੍ਰਿਮੀਨਲ ਆਦਮੀ ਵੀ ਆ, ਜਿਹਦੀ ਛਵੀ ਖਰਾਬ ਵੀ ਆ, ਕੀ ਉਹਨੂੰ ਅਧਿਕਾਰ ਕਿਸੇ ਦੇ ਖਿਲਾਫ ਸ਼ਿਕਾਇਤ ਕਰਨ ਦਾ ਨਹੀਂ ਹੈ ਜਾਂ ਆਪਣੀ ਗੱਲ ਕਹਿਣ ਦਾ ਨਹੀਂ ਹੈ? ਉਹਦਾ ਉਹਦਾ ਆਪਾਂ ਮੂੰਹ ਤਾਂ ਬੰਦ ਕਰਾ ਨਹੀਂ ਸਕਦੇ। ਇਸ ਲਈ ਤਾਂ ਇੱਕੋ ਹੀ ਇੱਕ ਪੁਖਤਾ ਹੱਲ ਆ ਕਿ ਪੰਜਾਬ ਸਰਕਾਰ, ਪੰਜਾਬ ਪੁਲਿਸ ਇਸ ਦੀ ਵੈਰੀਫਿਕੇਸ਼ਨ ਇੱਕ ਫੋਰੈਂਸਿਕ ਲੈਬੋਰੇਟਰੀ ਚੰਡੀਗੜ੍ਹ ਤੋਂ ਤੁਰੰਤ ਕਰਵਾਈ ਜਾਵੇ। ਔਰ ਅੱਗੇ ਦੇਖੋ ਹਾਸੋਹੀਣੀ ਗੱਲ ਕੀ ਹੋ ਰਹੀ ਹੈ ਕਿ ਇੱਕ ਤਰਫਾ ਹੀ ਚਲੇਗੀ ਪੁਲਿਸ ਆਪੇ ਹੀ, ਦੂਜੇ ਪਾਸੇ ਕੋਈ ਪਾਰਟੀ ਨਹੀਂ ਹੈ ਮੋਹਾਲੀ ਦੀ ਅਦਾਲਤ ਵਿੱਚ। ਔਰ ਮੈਨੂੰ ਥੋੜਾ ਜਿਹਾ ਰੰਜ ਹੈਗਾ ਕਿ ਜੱਜ ਸਾਹਿਬ ਨੇ, ਉਹਨਾਂ ਨੂੰ ਚਾਹੀਦਾ ਸੀ ਪੰਜਾਬ ਪੁਲਿਸ ਨੂੰ ਪੁੱਛਦੇ ਕਿ ਤੁਸੀਂ ਕੀ ਇਸ ਵੀਡੀਓ ਦੀ ਤਸਦੀਕ ਕਰਾਈ ਹੈ ਕਿਸੇ ਫੋਰੈਂਸਿਕ ਲੈਬੋਰੇਟਰੀ ਤੋਂ, ਕਿਸੇ ਸਾਈਬਰ ਐਕਸਪਰਟਸ ਤੋਂ ਤੁਸੀਂ ਇਸ ਵੀਡੀਓ ਨੂੰ ਤਸਦੀਕ ਕਰਾਇਆ ਕਿ ਜਾਲੀ ਹੈ? ਉਹਨਾਂ ਨੇ ਵੀ ਇੱਕ ਤਰਫਾ ਐਕਸ ਪਾਰਟੀ ਆਰਡਰ ਕਰ ਦਿੱਤਾ ਕਿ ਸਾਰੀਆਂ ਸੋਸ਼ਲ ਮੀਡੀਆ ਸਾਈਟਸ ਤੋਂ, ਫੇਸਬੁੱਕ, YouTube, Instagram, Twitter ਤੋਂ ਇਹ ਵੀਡੀਓ ਨੂੰ ਤੁਰੰਤ ਹਟਾਇਆ ਜਾਵੇ। ਚਲੋ ਉਸ ਨੂੰ ਹਟਾਇਆ ਜਾਵੇਗਾ, ਲੇਕਿਨ ਜਿਹੜੀ ਇਹ ਪੰਜ ਚਾਰ ਦਿਨਾਂ, ਪੰਜ ਸੱਤ ਦਿਨਾਂ ਦੇ ਵਿੱਚ ਉਹ ਆਲਰੇਡੀ ਸ਼ੇਅਰ ਹੋ ਚੁੱਕੀ, ਜਿਹੜੀ ਆਲਰੇਡੀ ਦੁਨੀਆ ਦੇ ਵਿੱਚ ਲੋਕਾਂ ਨੇ ਉਹਨੂੰ ਡਾਊਨਲੋਡ ਕਰਕੇ WhatsApp ਦੇ ਉੱਤੇ ਪਾ ਦਿੱਤਾ ਵਾ, ਉਹਨੂੰ ਕੌਣ ਰੋਕੇਗਾ ਮੇਰੇ ਵੀਰੋ? ਸੋ ਇਸ ਲਈ ਮੈਂ ਇਸ ਗੱਲ ਦੀ ਵਜ਼ਾਹਤ ਕਰ ਰਿਹਾ ਬਤੌਰ ਆਪੋਜੀਸ਼ਨ ਦਾ ਲੀਡਰ, ਆਪੋਜੀਸ਼ਨ ਦਾ ਐਮਐਲਏ, ਕਿ ਆਪਣੀ ਛਵੀ ਨੂੰ ਬਚਾਉਣ ਲਈ, ਪੰਜਾਬੀਆਂ ਦੀ ਔਰ ਚੀਫ ਮਿਨਿਸਟਰ ਦੇ ਅਹੁਦੇ ਤੇ ਰੁਤਬੇ ਦੀ ਮਾਣ ਤੇ ਮਰਿਆਦਾ ਨੂੰ ਬਰਕਰਾਰ ਰੱਖਣ ਵਾਸਤੇ ਇਸ ਵੀਡੀਓ ਨੂੰ ਤੁਰੰਤ ਜਿਹੜਾ ਉਹ ਕਿਸੇ ਅੱਛੀ ਫੋਰੈਂਸਿਕ ਇੰਡੀਪੈਂਡੈਂਟ ਲੈਬੋਰੇਟਰੀ ਤੋਂ ਆਊਟ ਆਫ ਪੰਜਾਬ ਇਹਦੀ ਜਾਂਚ ਕਰਾਈ ਜਾਵੇ। ਕਿਉਂਕਿ ਹੋ ਕੀ ਰਿਹਾ ਵਾ ਕਿ ਸਿਰਫ ਇਹ ਕਹਿ ਦੇਣਾ ਕਿ ਇਹ ਤਾਂ ਬੀਜੇਪੀ ਦਾ ਕੰਮ ਸੀ। ਦੇਖੋ, ਬੀਜੇਪੀ ਦੇ ਕੋਲ ਤਾਂ ਭਗਵੰਤ ਮਾਨ ਦੀ ਜਿਹੜੀ ਜਰਮਨੀ ਦੇ ਸ਼ਾਇਦ ਫਰੈਂਕਫਰਟ ਏਅਰਪੋਰਟ ਦੀ ਲੁਫਤਾਨ ਲੁਫਥਾਂਜ਼ਾ ਏਅਰਲਾਈਨਸ ਦੀ ਦਾਰੂ ਪੀਤੇ ਦੀ ਵੀਡੀਓ ਹੋਮ ਮਿਨਿਸਟਰ ਦੇ ਕੋਲ ਆ।
ਔਰ ਹੋ ਸਕਦਾ ਕਿ ਉਸ ਵੀਡੀਓ ਨੂੰ ਆਪਣੇ ਕੋਲ ਰੱਖ ਕੇ ਉਹਨੂੰ ਨਾ ਰਿਲੀਜ਼ ਕਰਕੇ, ਕਿਉਂਕਿ ਉਹਨੂੰ ਡੀਪਲੇਨ ਕਰਤਾ ਸੀ ਚੀਫ ਮਿਨਿਸਟਰ ਨੂੰ। ਨਾਰਮਲ ਕੋਰਸ ਵਿੱਚ ਕੋਈ ਜਹਾਜ਼, ਕੋਈ ਏਅਰਲਾਈਨ ਐਵੇਂ ਤਾਂ ਕਿਸੇ ਨੂੰ ਡੀਪਲੇਨ ਕਰਦੀ ਨਹੀਂ। ਜਦੋਂ ਬੰਦੇ ਦੀ ਹਾਲਾਤ ਹੀ ਇੰਨੇ ਖਰਾਬ ਹੋਣ ਕਿ ਉਹ ਦੂਜੇ ਪੈਸੇਂਜਰਸ ਨੂੰ ਉਹ ਤੋਂ ਮੁਸ਼ਕ ਆਉਂਦਾ ਹੋਵੇ, ਉਹਦੀਆਂ ਹਰਕਤਾਂ ਤੋਂ ਉਹ ਪਰੇਸ਼ਾਨ ਹੋਣ, ਤਾਂ ਏਅਰਲਾਈਨਸ ਕਹਿ ਦਿੰਦੇ ਕਿ ਅਸੀਂ ਤੁਹਾਨੂੰ ਆਪਣੇ ਜਹਾਜ਼ ਵਿੱਚ ਨਹੀਂ ਲੈ ਕੇ ਜਾ ਸਕਦੇ। ਇਹਦੀ ਵੀਡੀਓ ਤਾਂ ਹੋਮ ਮਿਨਿਸਟਰ ਔਰ Home Ministry, Government of India ਦੇ ਕੋਲ ਹੈ। ਕਿਤੇ ਇਹ ਤਾਂ ਨਹੀਂਗਾ ਕਿ ਗਵਰਨਮੈਂਟ ਆਫ ਇੰਡੀਆ, ਬੀਜੇਪੀ ਦੀ ਇਦਾਂ ਦੀਆਂ ਵੀਡੀਓਜ਼ ਆਪਣੇ ਕੋਲ ਰੱਖ ਕੇ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੀ ਬਾਂਹ ਮਰੋੜ ਕੇ ਕੋਈ ਫਾਇਦਾ ਤਾਂ ਨਹੀਂ ਲੈ ਰਹੇ, ਕੋਈ ਲਾਹਾ ਤਾਂ ਨਹੀਂ ਲੈ ਰਹੇ? ਕੀ ਉਹਨਾਂ ਨੇ NSA ਤਾਂ ਨਹੀਂ ਲਗਵਾਤੀ ਉਸੇ ਵੀਡੀਓ ਦੇ ਵੀਡੀਓ ਜਾਂ ਇਸ ਤਰ੍ਹਾਂ ਦੇ ਉਹਨਾਂ ਦੇ ਕੋਲ ਪੰਜਾਬ ਦੇ ਚੀਫ ਮਿਨਿਸਟਰ ਦੇ ਕੁਝ ਕਾਰਨਾਮੇ ਹੋਣਗੇ, ਉਹ ਤਾਂ ਨਹੀਂ ਦਿਖਾ ਕੇ ਉਹਨਾਂ ਨੇ ਕਿਹਾ ਕਿ ਸਾਡੇ ਨੌਜਵਾਨਾਂ ਨੂੰ NSA ਲਾ ਕੇ ਡਿਬਰੂਗੜ੍ਹ ਦੇ ਜੇਲ੍ਹ ਵਿੱਚ ਭੇਜਿਆ ਸੁੱਟਿਆ ਜਾਵੇ? ਸਾਡੇ ਕਿਸਾਨਾਂ ਦੇ ਮੋਰਚੇ ਨੂੰ ਖਦੇੜਿਆ ਗਿਆ, ਬੁਲਡੋਜ਼ਰ ਤੇ ਜੇਸੀਬੀ ਮਸ਼ੀਨਾਂ ਨਾਲ ਉਹਨਾਂ ਦਾ ਖਦੇੜਤਾ ਸਾਰਾ ਮੋਰਚਾ, ਇੱਕ ਪੀਸਫੁਲ ਮੋਰਚੇ ਨੂੰ। ਕਿਤੇ ਬੀਜੇਪੀ ਨੇ ਇਸ ਤਰ੍ਹਾਂ ਦੀ ਵੀਡੀਓਜ਼ ਤੇ ਇਸ ਤਰ੍ਹਾਂ ਦੇ ਉਹਨਾਂ ਦੇ ਕੋਲ ਮਸੌਦਾ ਹੋਵੇਗਾ ਜਿਹਦੇ ਨਾਲ ਸਾਡਾ ਚੀਫ ਮਿਨਿਸਟਰ ਪੰਜਾਬ ਦਾ ਉਹਨਾਂ ਦੇ ਪ੍ਰੈਸ਼ਰ ਅਧੀਨ ਆ ਰਿਹਾ, ਕਿਤੇ ਇਹ ਤਾਂ ਨਹੀਂ ਹੋ ਰਿਹਾ? ਇਸ ਲਈ ਇਹਦੀ ਵੈਰੀਫਿਕੇਸ਼ਨ ਹੋਣੀ ਬਹੁਤ ਬਹੁਤ ਲਾਜ਼ਮੀ ਆ। ਤੁਰੇ ਜਾਂਦੇ ਇਹ ਕਹਿ ਦੇਣਾ ਕਿ ਬੀਜੇਪੀ ਨੇ ਕਰਾਤਾ, ਇਹਦੇ ਨਾਲ ਤਾਂ ਕੋਈ ਪਰਪਸ ਨਹੀਂ ਹੱਲ ਹੁੰਦਾ। ਅਗਰ ਤੁਹਾਡੇ ਕੋਲ ਸਰਟੀਫਾਈਡ ਲੈਬ ਦੀ ਸਰਟੀਫਾਈਡ ਕਾਪੀ ਹੋਊਗੀ ਕਿ ਇਹ ਵੀਡੀਓ ਜਿਹੜੀ ਆ ਇਹ ਡੀਪ ਫੇਕ ਦੀ ਹੈ, ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ, ਤਾਂ ਫਿਰ ਲੋਕਾਂ ਦੇ ਮਨ ਵਿੱਚ ਇੱਕ ਭਰੋਸਾ ਆਵੇਗਾ ਕਿ ਹਾਂ ਯਾਰ, ਇਹ ਤਾਂ ਕੰਮ ਗਲਤ ਆ। ਕਿਉਂਕਿ ਜਿਹੜਾ ਇਲਜ਼ਾਮ ਲਾਉਣ ਵਾਲਾ ਵਿਅਕਤੀ ਹੈ, ਉਹ ਤਾਂ ਇਹ ਕਹਿ ਰਿਹਾ ਕਿ ਮੈਂ ਗ੍ਰੋਕ ਤੇ ਸ਼ੇਅਰ ਕੀਤਾ। ਤੁਸੀਂ ਇਹਦੀ ਸਕਰੀਨਸ਼ਾਟਸ ਲੈ ਕੇ ਗ੍ਰੋਕ ਤੇ ਪਾ ਕੇ ਦੇਖ ਲਓ, ਚੈਟ ਜੀਪੀਟੀ ਜਿਹੜੀਆਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀਆਂ ਐਪਸ ਨੇ, ਉਹਦੇ ਤੇ ਤੁਸੀਂ ਪਾ ਕੇ ਦੇਖ ਲਓ ਕਿ ਇਹ ਇਹ ਫੋਟੋਜ਼ ਜਾਂ ਇਹ ਵੀਡੀਓ ਜਿਹੜੀ ਇਹ ਫੇਕ ਤਾਂ ਨਹੀਂ ਹੈ। ਉਹ ਕਹਿੰਦਾ ਕਿ ਮੇਰੇ ਕੋਲ ਤਾਂ ਜਵਾਬ ਆ ਰਿਹਾ ਕਿ ਇਹਦੇ ਤੇ ਕੋਈ ਐਡੀਟਿੰਗ ਨਹੀਂ ਹੋਈ। ਇਸ ਲਈ ਮੇਰੇ ਵੀਰੋ, ਇਹ ਇਹ ਵਕਾਰ ਪੰਜਾਬ ਦਾ ਹੈ, ਇਹ ਇਕੱਲੇ ਭਗਵੰਤ ਮਾਨ ਦੇ ਵਕਾਰ ਦੀ ਗੱਲ ਨਹੀਂ। ਇਹ ਤਾਂ ਹੋ ਸਕਦਾ ਇਸ ਤਰ੍ਹਾਂ ਦੀਆਂ ਇਹਦੀਆਂ ਹੋਰ ਵੀ ਵੀਡੀਓਜ਼ ਤੇ ਹੋਰ ਵੀ ਗੱਲਾਂ ਗਾਂਹ ਆਉਣਗੀਆਂ, ਪਰ ਇਹ ਸਾਡੇ ਵਕਾਰ ਦਾ ਸਵਾਲ ਆ।